ਜਿਹੜੀ ਇਹਨਾਂ ਬੱਚਿਆਂ ਨੂੰ ਉਹਨਾਂ ਦੇ
ਅ, ਮੈਂ ਪ੍ਰਿੰਸੀਪਲ ਡਾਕਟਰ ਕੁਲਵਿੰਦਰ ਸਿੰਘ, ਕ੍ਰੈਸ਼ ਸਟਾਫ ਦੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ, ਸ੍ਰੀ ਅੰਮ੍ਰਿਤਸਰ ਸਾਹਿਬ।
ਸ਼੍ਰੋਮਣੀ ਕਮੇਟੀ ਦੇ ਸਕੂਲਾਂ ਵੱਲੋਂ ਕੀ ਪਲੈਨਿੰਗ ਕਰਕੇ ਬੱਚੇ ਨੂੰ ਇਸ ਜਗ੍ਹਾ ਤੇ ਪੜ੍ਹਦੇ ਨੇ?
ਸਰ, ਪਿਛਲੇ ਸਾਲ ਪਹਿਲੀ ਵਾਰ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਸਕੱਤਰ ਵਿੱਦਿਆ ਜੀ ਨੂੰ ਦੇ ਦਿਸ਼ਾ ਨਿਰਦੇਸ਼ਾਂ ਦਿੱਤੇ ਗਏ ਸਨ, ਜਿਹਦੇ ਵਿੱਚ ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਵਿੱਦਿਅਕ ਅਦਾਰੇ ਹਨ, ਸਕੂਲ ਅਤੇ ਕਾਲਜ, ਉਹਨਾਂ ਦੇ ਵਿਦਿਆਰਥੀਆਂ ਨੂੰ ਇੱਕ ਦੇ ਇੱਕ ਇੱਕ ਦਿਨ ਵਾਸਤੇ ਹਰਿਮੰਦਰ ਸਾਹਿਬ ਦੀ ਗਰਮੀਆਂ ਦੀਆਂ ਛੁੱਟੀਆਂ ਵਿੱਚ ਹਰਿਮੰਦਰ ਸਾਹਿਬ ਸੇਵਾ ਕਰਨ ਦਾ ਮੌਕਾ ਦਿੱਤਾ ਗਿਆ। ਉਸੇ ਦੇ ਹੀ ਆਧਾਰ ਤੇ ਅ, ਕਿਉਂਕਿ ਉਹ ਬਹੁਤ ਸਫਲਤਾਪੂਰਵਕ ਰਿਹਾ, ਸਟਾਫ ਤੇ ਵਿਦਿਆਰਥੀਆਂ ਨੇ ਕਾਫੀ ਖੁਸ਼ੀ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਤੇ ਇਸ ਵਾਰ ਵਿੱਦਿਅਕ ਵਰੇ ਵੀ ਇਹੀ ਪ੍ਰੋਗਰਾਮ ਲਿਖਿਆ ਗਿਆ, ਜੋ ਮਿਤੀ ਸੱਤ ਜੂਨ ਤੋਂ ਲੈ ਕੇ ਤੀਹ ਜੂਨ ਤੱਕ ਚੱਲੇਗਾ, ਜਿਹਦੇ ਵਿੱਚ ਲਗਭਗ ਇੱਕ ਦਿਨ ਦੇ ਵਿੱਚ ਦੋ ਵਿੱਦਿਅਕ ਅਦਾਰੇ ਜਿਹੜੇ ਆ ਦੋ ਸ਼ਿਫਟਾਂ ਵਿੱਚ ਆ ਰਹੇ ਹਨ, ਇੱਕ ਸਵੇਰੇ ਸੱਤ ਵਜੇ ਤੋਂ ਲੈ ਕੇ ਦੁਪਹਿਰ ਇੱਕ ਵਜੇ ਤੱਕ, ਇੱਕ ਦੁਪਹਿਰ ਇੱਕ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ।
ਲੱਗਦਾ ਕਿ ਉਪਰਾਲਾ ਬਹੁਤ ਜ਼ਰੂਰੀ ਸੀ ਗੁਰੂ ਗੁਰੂ ਦੇ ਨਾਲ ਜੋੜਨ ਦਾ ਬੱਚਿਆਂ ਨੂੰ ਗੁਰਸਿੱਖੀ ਨੂੰ।
ਬਿਲਕੁਲ ਜੀ, ਜਿਸ ਤਰ੍ਹਾਂ ਕਿ ਨੌਜਵਾਨ ਪੀੜ੍ਹੀ ਅੱਜ ਕੱਲ੍ਹ ਭਟਕੀ ਹੋਈ ਆ, ਗਲਤ ਰਾਹ ਤੇ ਚੱਲ ਰਹੀ ਹੈ, ਉਹਨਾਂ ਨੂੰ ਗੁਰੂ ਘਰ ਨਾਲ ਜੋੜਨ ਲਈ ਬੇਸ਼ੱਕ ਇੱਕ ਦਿਨ ਹੀ ਸੇਵਾ ਕਰਨ ਦਾ ਮੌਕਾ ਮਿਲਦਾ, ਪਰ ਇਸ ਸੇਵਾ ਹਰਿਮੰਦਰ ਸਾਹਿਬ ਵਿਖੇ ਸੇਵਾ ਕਰਕੇ ਉਹਨਾਂ ਦੇ ਅੰਦਰ ਸੇਵਾ ਭਾਵਨਾ ਪੈਦਾ ਪੈਦਾ ਹੋ ਰਹੀ ਹੈ ਤੇ ਗੁਰਸਿੱਖੀ ਨਾਲ ਵੀ ਜੁੜ ਰਹੇ ਹਨ।
ਲੱਗਦਾ ਕਿ ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ ਹੋਰ।
ਬਿਲਕੁਲ ਸਰ, ਜੇਕਰ ਆਪਾਂ ਚਾਹੁੰਦੇ ਹਾਂ ਕਿ ਸਾਡੀ ਨੌਜਵਾਨ ਪੀੜ੍ਹੀ ਸਹੀ ਰਾਹ ਤੇ ਆਵੇ ਤਾਂ ਇਹੋ ਜਿਹੇ ਉਪਰਾਲੇ ਆਉਣ ਵਾਲੇ ਸਮੇਂ ਵਿੱਚ ਲਗਾਤਾਰ ਹੀ ਜਾਰੀ ਰਹਿਣੇ ਚਾਹੀਦੇ।
ਲੱਗਦਾ ਕਿ ਕਈ ਜਿਹੜੇ ਬੱਚੇ ਪਹਾੜਾਂ 'ਚ ਘੁੰਮਣ ਜਾਂਦੇ ਨੇ, ਪਰ ਲੱਗਦਾ ਕਿ ਮਾਪਿਆਂ ਨੂੰ ਚਾਹੀਦਾ ਗੁਰੂ ਦੇ ਨਾਲ ਜੁੜਨ ਚਾਹੀਦੇ, ਬੱਚੇ ਦੇ ਮੋਬਾਈਲਾਂ ਤੋਂ ਦੂਰ ਰਹਿਣਾ ਚਾਹੀਦਾ।
ਸਰ, ਅ, ਛੁੱ- ਗਰਮੀਆਂ ਦੀਆਂ ਛੁੱਟੀਆਂ ਦੇ ਵਿੱਚ ਵਿਦਿਆਰਥੀ ਜ਼ਿਆਦਾਤਰ ਮੋਬਾਈਲ ਦੀ ਦੁਰਵਰਤੋਂ ਤੇ ਜਾਂ ਫਿਰ ਮਾਪਿਆਂ ਵੱਲੋਂ ਜਿਹੜਾ ਪ੍ਰੋਗਰਾਮ ਲਿਖੇ ਜਾਂਦੇ ਆ ਹਿੱਲ ਸਟੇਸ਼ਨਾਂ 'ਤੇ ਜਾਣ ਦੇ, ਇੱਕ ਤੇ ਸਮੇਂ ਦੀ ਬਰਬਾਦੀ, ਦੂਸਰਾ ਪੈਸੇ ਦੀ ਬਰਬਾਦੀ, ਉਹ ਦੋਨਾਂ ਨੂੰ ਧਿਆਨ ਨਾਲ ਰੱਖਿਆ, ਉਹ ਧਿਆਨ 'ਤੇ ਰੱਖਿਆ ਜਾਵੇ ਤਾਂ ਅਸੀਂ ਕਹਿੰਦੇ ਹਾਂ ਕਿ ਆਹ ਜਿਹੜਾ ਪ੍ਰੋਗਰਾਮ ਲਿਖਿਆ ਗਿਆ ਮੈਨੇਜਮੈਂਟ ਵੱਲੋਂ, ਮੇਰਾ ਖਿਆਲ ਕਿ ਕਿਸੇ ਵੀ ਮੈਨੇਜਮੈਂਟ ਵੱਲੋਂ ਅਜਿਹਾ ਪ੍ਰੋਗਰਾਮ ਨਹੀਂ ਲਿਖਿਆ ਜਾਂਦਾ, ਪਰ ਇਹ ਜੋ ਮੈਡ ਪ੍ਰਧਾਨ ਜੀ ਵੱਲੋਂ ਪ੍ਰੋਗਰਾਮ ਲਿਖਿਆ ਗਿਆ ਵਾ, ਇਹ ਕਾਫੀ ਸਹਾਇਕ ਹੋਏਗਾ ਸਾਨੂੰ ਨੌਜਵਾਨ ਪੀੜ੍ਹੀ ਨੂੰ ਗੁਰਬਾਣੀ ਨਾਲ, ਆਪਣੇ ਵਿਰਸੇ ਨਾਲ ਜੋੜਨ।
ਹਾਂਜੀ, ਮੇਰਾ ਨਾਮ ਜਸਪਾਲ ਸਿੰਘ ਆ ਤੇ ਪਰਿਕਰਮਾ ਵਿੱਚ ਅਸੀਂ ਸੇਵਾ ਗੁਰੂ ਸਾਹਿਬ ਵੱਲੋਂ ਨਿਭਾ ਰਹੇ ਹਾਂ। ਤੇ
ਇਹ ਜਿੱਦਾਂ ਛੁੱਟੀਆਂ ਪਈਆਂ ਵਾ, ਕੀ ਕੀ ਪ੍ਰਬੰਧ ਕੀਤੇ ਗਏ ਸ਼੍ਰੋਮਣੀ ਕਮੇਟੀ ਵੱਲੋਂ? ਕਿੰਨੇ ਸਕੂਲਾਂ ਦੇ ਬੱਚੇ ਇੱਥੇ ਆ ਰਹੇ ਨੇ ਸੇਵਾ ਨਿਭਾਉਣ?
ਛੁੱਟੀਆਂ ਦੇ ਵਿੱਚ ਸਾਡੇ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਜਿੰਦਰ ਸਿੰਘ ਧਾਮੀ ਵੱਲੋਂ ਜਿਵੇਂ ਪਿਛਲੇ ਕੁਝ ਸਾਲਾਂ ਤੋਂ ਜਿੰਨੇ ਵੀ ਸਕੂਲ ਕਾਲਜ ਨੇ ਸ਼੍ਰੋਮਣੀ ਕਮੇਟੀ ਦੇ, ਉਹ ਸਾਰੇ ਜਿਵੇਂ ਗਰਮੀਆਂ ਦੀਆਂ ਛੁੱਟੀਆਂ ਹੁੰਦੀਆਂ ਨੇ, ਉਹਨਾਂ ਦੇ ਬੱਚੇ ਵੱਖ-ਵੱਖ ਦਿਨ ਨਿਸ਼ਚਿਤ ਕਰਕੇ ਕਿਸੇ ਕਿਸ ਸਕੂਲ ਦੇ ਬੱਚੇ ਕਦੇ ਕਿਸ ਦੇ, ਤੇ ਇੱਕ ਤੀਹ ਜੂਨ ਤੱਕ ਇਹ ਸੇਵਾ ਕਰਦੇ ਨੇ। ਇਸ ਵਾਰ ਸੱਤ ਜੂਨ ਤੋਂ ਲੈ ਕੇ ਤੀਹ ਜੂਨ ਤੱਕ ਇਹਨਾਂ ਬੱਚਿਆਂ ਨੇ ਸੇਵਾ ਕਰਨੀ ਨੇ। ਸਵੇਰੇ ਪਹਿਲੇ ਇੱਕ ਸਕੂਲ ਦੇ ਬੱਚੇ ਸੱਤ ਵਜੇ ਤੋਂ ਲੈ ਕੇ ਇੱਕ ਵਜੇ ਤੱਕ, ਦੂਸਰੇ ਇੱਕ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਬੱਚੇ ਸੇਵਾ ਕਰਦੇ ਨੇ। ਤੋਂ ਸੰਗਤਾਂ ਨੂੰ ਜਿਵੇਂ ਠੰਡੇ ਜਲ ਅਹ ਕਤਾਰਾਂ ਵਿੱਚ ਜਾ ਜਾ ਕੇ ਛਕਾ ਰਹੇ ਨੇ ਤੇ ਸੰਗਤਾਂ ਨੂੰ ਸਹੀ ਢੰਗ ਨਾਲ ਚੱਲਣ ਵਾਸਤੇ ਬੇਨਤੀਆਂ ਕਰ ਰਹੇ ਨੇ ਤੇ ਬਹੁਤ ਵਧੀਆ ਸੇਵਾ ਕਰਦੇ ਨੇ, ਨਾਲੇ ਗੁਰਮਤਿ ਨਾਲ ਜੁੜਦੇ ਨੇ, ਸੇਵਾ ਕਰਨ ਦੇ ਬੱਚਿਆਂ ਨੂੰ ਜਾਚ ਆ ਰਹੀ ਆ, ਉਹਦਾ ਲਾਭ ਹੋ ਰਿਹਾ।
ਇੱਥੇ ਬਤਾਲੀ ਡਿਗਰੀ ਤੋਂ ਉੱਪਰ ਤਾਪਮਾਨ ਹੋ ਗਿਆ ਵਾ, ਸ਼੍ਰੋਮਣੀ ਕਮੇਟੀ ਤੋਂ ਸੰਗਤ ਵਾਸਤੇ ਕੀ ਪ੍ਰਬੰਧ ਕੀਤੇ ਗਏ?
ਸੰਗਤ ਵਾਸਤੇ ਜਿਵੇਂ ਤੁਸੀਂ ਵੇਖਿਆ ਹੀ ਆ, ਜਿਹੜੇ ਮੈਟ ਪਰਿਕਰਮਾ 'ਚ ਵਿਛੇ ਨੇ, ਉਹਨਾਂ 'ਚ ਸੇਵਾਦਾਰ ਸਮੇਂ-ਸਮੇਂ ਤੇ ਜਲ ਪਾ ਕੇ ਠੰਡੇ ਕਰ ਰਹੇ ਨੇ ਤੇ ਜਿੱਥੇ ਸੰਗਤ ਦਰਸ਼ਨ ਕਰਨ ਵਾਸਤੇ ਕਿ ਖੜਦੀ ਆ, ਉੱਥੇ ਉੱਪਰ ਟੈਂਟ ਸ਼ਮਿਆਨੇ ਚਾਨਣੀਆਂ ਲੱਗੀਆਂ ਹੋਈਆਂ ਨੇ ਤੇ ਉੱਥੇ ਪੱਖੇ ਲੱਗੇ ਨੇ। ਪੱਖੇ ਵੀ ਉਹ ਪਾਣੀ ਵਾਲੇ ਨੇ, ਜਿਵੇਂ ਥੋੜ੍ਹਾ ਥੋੜ੍ਹਾ ਪਾਣੀ ਨਾਲ ਬੂੰਦਾਬਾਂਦੀ ਹੁੰਦੀ ਆ ਤੇ ਠੰਡੀ ਹਵਾ ਆਉਂਦੀ ਹੈ।
ਸੰਗਤ ਦੀ ਆਮਦ ਕਿੰਨੀ ਹੈ?
ਸੰਗਤ ਦੀ ਆਮਦ ਤੇ ਜੂਨ ਮਹੀਨੇ ਹਮੇਸ਼ਾ ਹੀ ਛੁੱਟੀਆਂ ਕਰਕੇ ਵੱਧ ਜਾਂਦੀ ਹੈ। ਇਸ ਵਾਰ ਵੀ ਇਹ ਬਿਲਕੁਲ ਵਧੀ ਹੋਈ ਆ। ਗਰਮੀ ਦਾ ਸੰਗਤ ਤੇ ਕੋਈ ਇੰਨਾ ਜ਼ਿਆਦਾ ਪ੍ਰਭਾਵ ਨਹੀਂ, ਸੰਗਤ ਉਸੇ ਤਰ੍ਹਾਂ ਕਤਾਰਾਂ ਲੱਗੀਆਂ ਹੋਈਆਂ ਨੇ।
ਫੋਟੋ ਫੋਟੋ ਖਿਚਵਾ ਦਿਆ ਕੋਈ ਗੱਲ ਨਹੀਂ।
पठान मत आज बोले यहाँ पर फोटो।